ਪੰਮੀਏ, ਆ ਚੱਕ, ਤੇਰੇ ਵਾਸਤੇ 5000 ਦਾ ਵਧੀਆ ਸੂਟ ਲੈ ਕੇ ਆਇਆ ਹਾਂ।
ਹੂੰ, ਇਹ ਤਾਂ ਕੁਛ ਵੀ ਨਹੀਂ। ਆਹ ਨਾਲ ਵਾਲਾ ਗਵਾਂਢੀ ਆਪਦੇ ਘਰ ਵਾਲੀ ਵਾਸਤੇ ਵਧੀਆ 10,000 ਦਾ ਬ੍ਰਾਂਡਡ ਪਰਸ ਲੈ ਕੇ ਆਇਆ ਹੈ। ਜੇ ਤੂੰ ਮੇਰੇ ਵਾਸਤੇ ਨਾ ਲੈ ਕੇ ਆਇਆ, ਮੇਰੀ ਤਾਂ ਨੱਕ ਕੱਟੀ ਜਾਊ।
ਚੱਲ ਫਿਰ ਨੱਕ ਤੇਰੀ ਕਿਉਂ ਕੱਟਣ ਦਿੰਨੇ ਆ, ਲੈ ਕੇ ਆਉਣਾ ਮੈਂ ਵੀ। ਲੈ ਆ ਚੱਕ ਉਸ ਤੋਂ ਉੱਤੇ 20,000 ਦਾ ਬ੍ਰਾਂਡਡ ਪਰਸ ਹਾਂ।
ਚੱਲ ਆ ਤਾਂ ਲੈ ਆਇਆ ਤੂੰ, ਮੈਨੂੰ ਤਾਂ ਹੁਣ ਪਤਾ ਲੱਗਿਆ। ਹਾਂ, ਨਾਲ ਵਾਲਾ ਗਵਾਂਢੀ 50,000 ਦੀ ਸੋਨੇ ਦੀ ਮੁੰਦਰੀ ਲੈ ਕੇ ਆਇਆ ਆਪਦੇ ਘਰ ਵਾਲੀ ਵਾਸਤੇ। ਜੇ ਤੂੰ ਮੇਰੇ ਵਾਸਤੇ ਨਾ ਲੈ ਕੇ ਆਇਆ, ਮੇਰੀ ਤਾਂ ਨੱਕ ਕੱਟੀ ਜਾਊ।
ਚੱਲ ਲੈ ਆਉਣਾ ਮੈਂ ਵੀ ਫਿਰ, ਚਿੰਤਾ ਕਿਉਂ ਕਰਦੀ ਐ? ਲੈ ਆਹ ਚੱਕ ਲੱਖ ਰੁਪਏ ਦੀ ਸੋਨੇ ਦੀ ਮੁੰਦਰੀ, ਤੇ ਮੈਂ ਚੱਲਿਆ।
ਕਿੱਥੇ?
ਮੈਨੂੰ ਤਾਂ ਹੁਣ ਪਤਾ ਲੱਗਿਆ, ਆਹ ਨਾਲ ਵਾਲਾ ਗਵਾਂਢੀ ਕਿਸੇ ਨੂੰ ਕੱਢ ਕੇ ਲੈ ਗਿਆ, ਤੇ ਜੇ ਮੈਂ ਵੀ ਕਿਸੇ ਨੂੰ ਨਾ ਕੱਢ ਕੇ ਲੈ ਗਿਆ, ਤੇਰੀ ਤਾਂ ਨੱਕ ਕੱਟੀ ਜਾਊ।